ਦੋਸਤੋ, ਔਰਤ ਤੇ ਮਰਦ ਨਾਲ ਜੁੜੀਆਂ ਕੁਝ ਕੌੜੀਆਂ ਤੇ ਗੁਪਤ ਗੱਲਾਂ, ਮਿਹਰਬਾਨੀ ਕਰਕੇ ਵੀਡੀਓ ਨੂੰ ਇਕੱਲੇ ਵਿੱਚ ਪੂਰਾ ਦੇਖੋ। ਸ਼ਾਦੀ ਉਸ ਨਾਲ ਕਰੋ ਜੋ ਤੁਹਾਡੀ ਔਕਾਤ ਨਾਲ ਨਹੀਂ, ਤੁਹਾਡੇ ਦਿਲ ਉੱਪਰ ਫਿਦਾ ਹੋਵੇ, ਵਰਨਾ ਤੁਹਾਡਾ ਪਰਸ ਖਾਲੀ ਹੁੰਦੇ ਹੀ ਦਿਲ ਵੀ ਖਾਲੀ ਹੋ ਜਾਏਗਾ। ਅਗਰ ਜਿਸਮ ਦੀ ਭੁੱਖ ਸਿਰਫ ਲੜਕਿਆਂ ਨੂੰ ਹੀ ਹੁੰਦੀ ਤਾਂ ਕੋਈ ਵੀ ਲੜਕੀ ਹੋਟਲ ਤੱਕ ਨਹੀਂ ਪਹੁੰਚਦੀ। ਕੌੜਾ ਹੈ ਪਰ ਸੱਚ ਹੈ। ਅਸੀਂ ਪਰੇਸ਼ਾਨ ਕਿਉਂ ਹਾਂ? ਦੋ ਹੀ ਕਾਰਨ ਹਨ। ਇੱਕ, ਸਾਨੂੰ ਤਕਦੀਰ ਤੋਂ ਜ਼ਿਆਦਾ ਚਾਹੀਦਾ ਤੇ ਦੂਸਰਾ, ਸਾਨੂੰ ਵਕਤ ਤੋਂ ਪਹਿਲਾਂ ਚਾਹੀਦਾ। ਮਨੋਵਿਗਿਆਨ ਕਹਿੰਦਾ ਹੈ ਕਿ ਪ੍ਰੇਮੀ ਜੋੜੇ ਅਗਰ ਸ਼ਾਦੀ ਤੋਂ ਪਹਿਲਾਂ ਹਮ ਬਿਸਤਰ ਹੋ ਜਾਂਦੇ ਹਨ ਤਾਂ 99% ਸੰਭਾਵਨਾ ਹੈ ਕਿ ਲੜਕਾ ਸ਼ਾਦੀ ਤੋਂ ਇਨਕਾਰ ਕਰ ਦੇਵੇਗਾ। ਕਿਸੇ ਨੇ ਪੁੱਛਿਆ ਕਿ ਉਮਰ ਤੇ ਜ਼ਿੰਦਗੀ ਵਿੱਚ ਕੀ ਫਰਕ ਹੈ? ਬਹੁਤ ਸੁੰਦਰ ਜਵਾਬ, ਜੋ ਆਪਣਿਆਂ ਦੇ ਬਿਨਾਂ ਬੀਤੀ ਉਹ ਉਮਰ ਹੈ, ਜੋ ਆਪਣਿਆਂ ਦੇ ਨਾਲ ਬੀਤੀ ਉਹ ਜ਼ਿੰਦਗੀ ਹੈ। ਹੱਸਦੇ ਰਿਹਾ ਕਰੋ ਦੋਸਤੋ, ਚਿੰਤਾ ਕਰਨ ਨਾਲ ਬੁਢਾਪਾ ਤਾਂ ਆਏਗਾ ਹੀ। ਈਮੇਲ ਤੇ ਜੀਮੇਲ ਚਾਹੇ ਜਿੰਨੀ ਮਰਜ਼ੀ ਤਰੱਕੀ ਕਰ ਲਏ, ਪਰ ਖਬਰ ਫੈਲਾਉਣ ਵਿੱਚ ਅੱਜ ਵੀ ਫੀਮੇਲ ਹੀ ਸਭ ਤੋਂ ਅੱਗੇ ਹੈ। ਮਤਲਬੀ ਜ਼ਮਾਨਾ ਹੈ ਜਨਾਬ, ਨਫ਼ਰਤਾਂ ਦਾ ਕਹਿਰ ਹੈ। ਇਹ ਦੁਨੀਆ ਦਿਖਾਉਂਦੀ ਸ਼ਹਿਦ ਹੈ ਪਰ ਪਿਲਾਉਂਦੀ ਜ਼ਹਿਰ ਹੈ, ਇਹ ਗੱਲ ਸੱਚ ਹੈ। ਜਗ੍ਹਾ ਜਗ੍ਹਾ ਮੂੰਹ ਮਾਰਨੇ ਤੋਂ ਚੰਗਾ ਹੈ ਇੱਕ ਹੀ ਇਸਤਰੀ ਨਾਲ ਸੱਚਾ ਪਿਆਰ ਕੀਤਾ ਜਾਏ ਤੇ ਇੱਕ ਹੀ ਮਰਦ ਨਾਲ ਸੱਚਾ ਪਿਆਰ ਕੀਤਾ ਜਾਏ, ਤਾਂ ਫਿਰ ਦੇਖਣਾ ਤੁਹਾਡੀ ਜ਼ਿੰਦਗੀ ਖੁਸ਼ੀ-ਖੁਸ਼ੀ ਬੀਤੇਗੀ। ਦੋਸਤੋ, ਵੀਡੀਓ ਪਸੰਦ ਆ ਰਿਹਾ ਤਾਂ ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰੋ। ਸਾਈਕੋਲੋਜੀ ਦੇ ਅਨੁਸਾਰ ਲੜਕੀ ਕਿਸੇ ਨਾਲ ਪਿਆਰ ਕਰਨ ਦੇ ਲਈ ਔਸਤਨ 15 ਦਿਨਾਂ ਵਿੱਚ ਸਮਾਂ ਲੈਂਦੀ ਹੈ ਤੇ ਉਹੀ ਲੜਕੇ ਨੂੰ 10 ਸੈਕਿੰਡ ਲੱਗਦੇ। ਅਗਰ ਔਰਤਾਂ ਲੰਬੇ ਸਮੇਂ ਤੱਕ ਸਰੀਰਕ ਨਜ਼ਦੀਕੀ ਮਹਿਸੂਸ ਨਾ ਕਰੇ ਤਾਂ ਕੀ ਅਸਰ ਪੈਂਦਾ ਹੈ, ਆਓ ਜਾਣਦੇ ਹਾਂ। ਨੰਬਰ 1, ਛੋਟੀ-ਛੋਟੀ ਗੱਲਾਂ ਉੱਪਰ ਪਤੀ ਨਾਲ ਬਹਿਸ ਤੇ ਤਕਰਾਰ ਵੱਧ ਸਕਦੀ ਹੈ। ਨੰਬਰ 2, ਮਨ ਵਿੱਚ ਬੇਚੈਨੀ ਰਹਿਣ ਲੱਗਦੀ ਹੈ ਤੇ ਧਿਆਨ ਭਟਕਣ ਲੱਗਦਾ ਹੈ। ਨੰਬਰ 3, ਕਦੀ-ਕਦੀ ਪੁਰਾਣੇ ਰਿਸ਼ਤੇ ਜਾਂ ਬੀਤੀਆਂ ਗੱਲਾਂ ਯਾਦ ਆਉਣ ਲੱਗਦੀ ਹੈ। ਨੰਬਰ 4, ਛੋਟੀ-ਛੋਟੀ ਗੱਲਾਂ ਉੱਪਰ ਗੁੱਸਾ ਜਲਦੀ ਆਉਣ ਲੱਗਦਾ ਹੈ। ਨੰਬਰ 5, ਨੀਂਦ ਪੂਰੀ ਨਾ ਹੋਵੇ ਜਾਂ ਬਾਰ-ਬਾਰ ਨੀਂਦ ਖੁੱਲਣ ਵਰਗੀ ਬਿਮਾਰੀ ਹੋ ਸਕਦੀ ਹੈ। ਨੰਬਰ 6, ਚਿੜਚਿੜਾਪਨ ਤੇ ਮਾਨਸਿਕ ਤਣਾਅ ਵਧਣ ਲੱਗਦਾ ਹੈ। ਨੰਬਰ 7, ਘਰ ਦੇ ਕੰਮ ਜਾਂ ਰੋਜ਼ਾਨਾ ਜ਼ਿੰਮੇਵਾਰੀਆਂ ਵਿੱਚ ਮਨ ਨਹੀਂ ਲੱਗਦਾ। ਸੰਬੰਧ ਅਗਰ ਸੰਤੁਸ਼ਟੀ ਦੇਣ ਵਾਲਾ ਹੋਵੇ ਤਾਂ ਔਰਤਾਂ ਦਾ ਮਨ ਕਦੀ ਨਹੀਂ ਭਰਦਾ। ਅੱਜ ਕੱਲ੍ਹ ਪਤਨੀਆਂ ਕਿਸੇ ਪਰਾਏ ਮਰਦ ਵੱਲ ਜਲਦੀ ਆਕਰਸ਼ਿਤ ਕਿਉਂ ਹੋ ਜਾਂਦੀ ਹੈ? ਇਹ ਸਵਾਲ ਹਰ ਪਤੀ ਨੂੰ ਜਾਣਨਾ ਚਾਹੀਦਾ। ਪਹਿਲੀ ਵਜ੍ਹਾ, ਵਿਆਹ ਦੇ ਬਾਅਦ ਉਹੀ ਪਿਆਰ ਤੇ ਧਿਆਨ ਹੌਲੀ-ਹੌਲੀ ਘੱਟ ਹੋ ਜਾਣਾ। ਦੂਸਰੀ ਵਜ੍ਹਾ, ਬਾਹਰ ਦੇ ਆਦਮੀ ਤੋਂ ਤਾਰੀਫ ਤੇ ਮਿੱਠੀਆਂ-ਮਿੱਠੀਆਂ ਗੱਲਾਂ ਸੁਣਨਾ। ਤੀਸਰੀ ਵਜ੍ਹਾ, ਘਰ ਦੀ ਟੈਨਸ਼ਨ ਤੋਂ ਬਾਹਰ ਕੋਈ ਸਮਝਣ ਵਾਲਾ ਮਿਲ ਜਾਂਦਾ ਹੈ। ਚੌਥੀ ਵਜ੍ਹਾ, ਆਕਰਸ਼ਣ ਸਿਰਫ ਸਰੀਰ ਨਾਲ ਨਹੀਂ, ਦਿਮਾਗ ਤੇ ਭਾਵਨਾਵਾਂ ਨਾਲ ਵੀ ਹੁੰਦਾ ਹੈ। ਪੰਜਵੀਂ ਵਜ੍ਹਾ, ਸਭ ਤੋਂ ਵੱਡੀ ਵਜ੍ਹਾ, ਜਦੋਂ ਪਤੀ ਸਮਾਂ ਨਹੀਂ ਦਿੰਦਾ ਤਾਂ ਦਿਲ ਕਿਸੇ ਹੋਰ ਤੋਂ ਸਹਾਰਾ ਲੱਭਦਾ ਹੈ। ਕੌੜਾ ਸੱਚ ਦੋਸਤੋ, ਇਹ ਸਮਝੋਗੇ ਨਹੀਂ ਤਾਂ ਪਛਤਾਓਗੇ। ਅਗਰ ਗੱਲ ਸਹੀ ਲੱਗਦੀ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ। ਤਕਲੀਫ ਦੇਣ ਦੇ ਬਾਅਦ ਜਤਾਇਆ ਗਿਆ ਪਿਆਰ ਤੇ ਨਜ਼ਰ ਅੰਦਾਜ਼ ਕਰਨ ਦੇ ਬਾਅਦ ਦਿੱਤੀ ਗਈ ਅਹਿਮੀਅਤ ਕੋਈ ਮਾਇਨੇ ਨਹੀਂ ਰੱਖਦੀ। ਦੇਰ ਦੇ ਨਾਲ ਦਿੱਤੀ ਗਈ ਅਹਿਮੀਅਤ ਅਕਸਰ ਆਪਣਾ ਮਤਲਬ ਖੋ ਦਿੰਦੀ ਹੈ। ਇੱਕ ਪਤਨੀ ਦੇ ਲਈ ਸਭ ਤੋਂ ਕੀਮਤੀ ਤੋਹਫਾ ਪਤਾ ਹੈ ਕੀ ਹੁੰਦਾ ਹੈ? ਪਤੀ ਦੇ ਤਰਫੋਂ ਦਿੱਤਾ ਗਿਆ ਸਾਥ, ਸਨਮਾਨ, ਸਮਾਂ ਤੇ ਇੱਜ਼ਤ। ਅਗਰ ਤੁਸੀਂ ਵੀਡੀਓ ਨਾਲ ਆਪਣੇ ਆਪ ਨੂੰ ਥੋੜਾ ਜਿਹਾ ਵੀ ਕਨੈਕਟ ਹੋਇਆ ਮਹਿਸੂਸ ਕੀਤਾ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। ਆਪਣਾ ਕੀਮਤੀ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।